ਜ਼ਿਲ੍ਹਾ ਹੁਸ਼ਿਆਰਪੁਰ ਦੇ ਪੈਂਦੇ ਕਸਬਾ ਨਸਰਾਲਾ ਲਾਲੀ ਮੋਟਰ ਵਿਖੇ ਟਾਇਗਨ ਕੰਪਨੀ ਦੀ ਨਵੀਂ ਗੱਡੀ ਲਾਂਚ ਕੀਤੀ ਗਈ ਅਤੇ ਕੇਕ ਕੱਟਣ ਤੋਂ ਬਾਅਦ ਇਸ ਕਾਰ ਦੀ ਘੁੰਡ ਚੁਕਾਈ ਵੀ ਕੀਤੀ ਗਈ। ਇਸ ਮੌਕੇ ਇਸ ਕੰਪਨੀ ਦਾ ਸਾਰਾ ਸਟਾਫ ਹਾਜ਼ਰ ਸੀ। ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਕੰਪਨੀ ਦੀਆਂ ਗੱਡੀਆਂ ਬਹੁਤ ਹੀ ਵਧੀਆ ਹਨ ਅਤੇ ਇਸ ਕੰਪਨੀ ਦੀਆਂ ਵੱਧ ਤੋਂ ਵੱਧ ਗੱਡੀਆਂ ਖਰੀਦ ਕੇ ਨਵੀਂ ਆਈ ਟੈਕਨੋਲੋਜੀ ਦਾ ਆਨੰਦ ਲੈਣਾ ਚਾਹੀਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਇਸ ਕੰਪਨੀ ਦੇ ਮੈਨੇਜਰ ਅਤੇ ਇਸ ਕੰਪਨੀ ਨਾਲ ਜੁੜੇ ਹੋਏ ਪ੍ਰਬੰਧਕ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ।
ਅੱਜ ਅਸੀਂ ਫੋਕਸਵੈਗਨ ਨੇ ਨਵੀਂ ਕਾਰ ਲਾਂਚ ਕੀਤੀ ਹੈ, ਟਾਈਗਨ G T line. ਇਹ ਜਿਹੜੀ ਕਾਰ ਹੈਗੀ ਹੈ, ਇਹ ਇਹਦੇ ਚ ਕਾਫੀ ਸਾਰੇ ਫੀਚਰਸ ਨਵੇਂ ਪਾਏ ਹੈ, ਕਿਉਂਕਿ ਪਹਿਲਾਂ ਇਸ ਤੋਂ ਮਾਡਲ ਜਿਹੜਾ ਟਾਈਗਨ ਹਾਈਲਾਈਨ ਆਲਰੇਡੀ ਚੱਲ ਰਿਹਾ ਸੀਗਾ। ਕੰਪਨੀ ਨੇ ਇਹਦੇ ਚ ਹੋਰ ਵਾਧਾ ਕੀਤਾ ਫੀਚਰਸ ਦੇ ਵਿੱਚ ਔਰ ਕਾਫੀ ਇਹਦੀ ਲੁੱਕ ਅੱਛੀ ਕੀਤੀ ਹੈ ਗੱਡੀ ਦੀ। ਜੇ ਇਹਦੇ ਮੇਜਰ ਕੁਝ ਅਸੀਂ ਚੇਂਜਸ ਦੀ ਗੱਲ ਕਰੀਏ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਫਰੰਟ ਦੇ ਵਿੱਚ ਡਾਰਕ ਡਾਰਕਨ ਕਰ ਦਿੱਤਾ ਹੈ ਕਾਰ ਨੂੰ। Then ਉਸ ਤੋਂ ਬਾਅਦ ਇਹਦੇ ਵਿੱਚ ਪ੍ਰੋਜੈਕਟਰ ਹੈਡਲੈਂਪ ਪਾਏ ਗਏ ਹੈ ਅਹ ਇਹਦੇ ਵਿੱਚ, ਜਦਕਿ ਮਿਡਲ ਮਾਡਲ ਹੈ, ਮਿਡਲ ਮਾਡਲ 'ਚ ਸਾਡੇ ਪ੍ਰੋਜੈਕਟਰ ਹੈਡਲੈਂਪ ਨਹੀਂ ਆਉਂਦੇ। ਇਹ ਪਹਿਲੀ ਵਾਰੀ ਹੈ ਜਦੋਂ ਮਿਡਲ ਮਾਡਲ ਦੇ ਵਿੱਚ ਪ੍ਰੋਜੈਕਟਰ ਹੈਡਲੈਂਪ ਪਾਤੇ ਹੈ। ਛੇ ਏਅਰ ਬੈਗ ਕਰਤੇ ਹੈ। ਉਸ ਤੋਂ ਬਾਅਦ G T ਦੀ ਲੁੱਕ ਦੇਣ ਵਾਸਤੇ ਇਹਦੇ ਵਿੱਚ ਜਿਹੜੇ ਅਲੋਏ ਵੀਲਸ ਹੈ, ਉਹ G T ਵਾਲੇ ਕੀਤੇ ਗਏ ਹੈ। Then ਉਸ ਤੋਂ ਬਾਅਦ ਇੱਕ ਬਹੁਤ ਵੱਡਾ ਫੀਚਰ ਇਹਦੇ ਚ ਜਿਹੜਾ ਐਡ ਕੀਤਾ ਗਿਆ ਹੈ, ਇਹਦੇ ਚ ਜਿਹੜੀ ਰੈੱਡ ਐਂਬੀਐਂਟ ਲਾਈਟ ਹੈ, ਉਹ ਕੀਤੀ ਗਈ ਹੈ। ਸੀਟਾਂ ਚੇਂਜ ਕੀਤੀ ਗਈਆਂ। ਸੋ ਇਹ ਸਾਰੇ ਕੰਮ ਜਿਹੜੇ ਜੇ ਇਹਨੂੰ, ਕਿਉਂਕਿ ਟੈਗ ਲਾਈਨ ਹੀ G T ਦੀ ਦਿੱਤੀ ਹੈ, G T line ਜਿਹੜੀ ਕਾਰ ਹੈ ਉਹ ਹੈ, ਇਸ ਕਰਕੇ ਇਹਦੇ ਚ ਜਿਹੜੇ ਫੀਚਰ ਹੈਗੇ, ਸਾਰੇ G T line ਵਾਲੇ ਪਾਏ ਗਏ ਹੈ। ਸੋ ਇਹ ਅਸੀਂ ਇੱਕ ਹੋਰ ਬੜਾ ਆਪਣੇ ਆਪ ਨੂੰ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਅੱਜ ਸਾਡੇ ਨਾਲ ਅਹ, ਇੱਧਰ ਹੁਸ਼ਿਆਰਪੁਰ ਦੇ ਸਾਡੇ ਜਿਹੜੇ ਹੈੱਡ ਨੇ, ਜਿਹੜੇ ਅਸੀਂ ਇਨਵਾਈਟ ਕੀਤਾ ਉਹਨਾਂ ਨੂੰ, ਮਿਸਟਰ ਮਿੰਟੂ ਮੱਕੜ ਜੀ ਹੈਗੇ ਆ ਨਾਲ। ਇਹ ਇਹਨਾਂ ਨੇ ਇਨੈਗੋਰੇਸ਼ਨ ਕੀਤਾ ਹੈ। ਸਾਡੇ ਬਹੁਤ ਹੀ ਕਲੋਜ਼ ਫਰੈਂਡ ਵੀ ਨੇ ਤੇ ਇਹ ਫੋਕਸਵੈਗਨ ਦੇ ਇੱਕ ਤਰ੍ਹਾਂ ਕਹਿ ਲਓ ਕਿ ਸਾਡੇ ਬ੍ਰਾਂਡ ਐਂਬੈਸਡਰ ਹੈਗੇ ਆ। ਜੋ ਵੀ ਸ਼ਹਿਰ ਦੇ ਵਿੱਚ ਗੱਡੀਆਂ ਜਿੰਨੀਆਂ ਵੀ ਗਈਆਂ, ਉਹਦੇ ਚ ਕਾਫੀ ਸਾਰੀ ਗੱਡੀਆਂ ਸਿਰਫ ਇਹਨਾਂ ਦੇ ਰਿਲੇਸ਼ਨ ਕਰਕੇ ਗਈਆਂ। ਸੋ ਮੈਂ ਮਿੰਟੂ ਮੱਕੜ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਤਹਿ ਦਿਲ ਨਾਲ ਸਪੋਰਟ ਕੀਤੀ ਹੈ। ਹਰ ਥਾਂ ਤੇ, ਹਰ ਜਗ੍ਹਾ ਤੇ ਇਹ ਸਾਡੇ ਨਾਲ ਖੜੇ ਨੇ ਔਰ ਇਹਨਾਂ ਦੇ ਸਦਕਾ ਹੀ ਹੈ ਕਿ ਅਸੀਂ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਹਜ਼ਾਰ ਤੋਂ ਪਲੱਸ ਕਾਰਾਂ ਫੋਕਸਵੈਗਨ ਦੀਆਂ, ਜਿਹੜੇ ਮਾਡਲ, ਨਵੇਂ ਮਾਡਲ ਦੀਆਂ ਕਾਰਾਂ ਇੱਕ ਹਜ਼ਾਰ ਪਲੱਸ ਅਸੀਂ ਵੇਚੀਆਂ ਨੇ। ਫਿਰ ਉਸ ਤੋਂ ਬਾਅਦ ਇੱਕ ਸਾਡਾ ਫਲੈਗਸ਼ਿਪ ਮਾਡਲ ਆਂਦਾ ਟਿਗਵਾਨ, ਜਿਹੜਾ ਕਿ ਸੈਂਤੀ ਅਠੱਤੀ ਲੱਖ ਦਾ ਔਨ ਰੋਡ ਮਾਡਲ ਆਂਦਾ ਹੈ, ਜਿਹੜੀ ਕਿ ਬਾਹਰੋਂ ਬਣ ਕੇ ਆਂਦੀ ਹੈ ਕਾਰ। ਅਸੀਂ ਉਹ ਵੀ ਇੱਥੇ ਤਕਰੀਬਨ ਅੱਠ ਦੇ ਕਰੀਬ ਕਾਰਾਂ ਅਸੀਂ ਦੇ ਚੁੱਕੇ ਹਾਂ। ਸੋ ਇਹ ਸਾਰਾ ਕੁਝ ਹੋਇਆ ਸਦਕੇ ਮਿੰਟੂ ਮੱਕੜ ਜੀ, ਜਿਹੜੇ ਮੇਰੇ ਬਿਲਕੁਲ ਨਾਲ ਬੈਠੇ ਨੇ। ਮੈਂ ਅਨੁਰੋਧ ਕਰਾਂਗਾ, ਰਿਕੁਐਸਟ ਕਰਾਂਗਾ ਤੁਹਾਨੂੰ ਕਿ ਸਰ ਦੇ ਵੀ ਦੋ ਬਾਈਟਸ ਲੈਣ, ਸਰ ਤੁਹਾਨੂੰ ਵੀ ਪੁੱਛਣ ਕਿ ਵੀ ਇਹਨਾਂ ਨੂੰ ਕਾਰ ਇਹ ਚਲਾਉਂਦੇ ਵੀ ਨੇ, ਸਾਡੇ ਕਸਟਮਰ ਵੀ ਨੇ, ਤੇ ਇਹਨਾਂ ਨੂੰ ਕਿੱਦਾਂ ਲੱਗੀ ਕਾਰ। ਔਰ ਇਹਨਾਂ ਦਾ ਬਹੁਤ ਬਹੁਤ thanks ਔਰ ਤੁਹਾਡਾ ਵੀ ਬਹੁਤ ਬਹੁਤ thanks.
ਬਹੁਤ ਵਧੀਆ ਕਾਰ ਆ ਜੀ। ਜਿੰਨਾ ਕਿ ਇਹਨਾਂ ਦਾ ਪ੍ਰਾਈਸ ਆ, ਕੋਈ ਵੀ ਮੈਚ ਕੋਈ ਵੀ ਕਾਰ ਕਰਦੀ ਨਹੀਂ। ਇਹਨਾਂ ਦੇ ਪ੍ਰਾਈਸ ਬਹੁਤ ਘੱਟ ਨੇ, ਇੰਟੀਰੀਅਰ ਬਹੁਤ ਵਧੀਆ, ਕਾਰ ਦਾ ਇੰਨਾ ਰੋਹਬ ਆ, ਕੋਈ ਵੀ ਕਾਰ ਮੈਚ ਨਹੀਂ ਕਰਦੀ ਇੰਨੇ ਇੰਨੇ ਰੇਟ ਦੇ ਵਿੱਚ। ਮੈਂ ਤਾਂ ਇਹਨਾਂ ਦੀ ਕਾਰ ਆਲਰੇਡੀ ਆਲਰੇਡੀ ਚਲਾ ਰਿਹਾ। ਲੋਕਾਂ ਨੂੰ ਕਹਿੰਦਾ ਵੀ ਇਹ ਕਾਰ ਲਓ, ਬਹੁਤ ਵਧੀਆ ਕਾਰ ਆ, ਇਹ 'ਚ ਇੰਜੋਏ ਆ ਪੂਰਾ ਔਰ ਸੇਫਟੀ ਪੁਆਇੰਟ ਪੁਆਇੰਟ ਸਾਰੇ ਹੈਗੇ ਨੇ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।